ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਪਹੁੰਚੇ ਹਾਂ ਪਿੰਡ ਰਸੂਲਪੁਰ ਨਹਿਰਾਂ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਨਿਸ਼ਾਨ ਵੀਰ ਦੇ ਕੋਲ ਆਏ ਹਾਂ ਦੋਸਤੋ। ਨਿਸ਼ਾਨ ਵੀਰ ਦੇ ਘਰੋਂ ਪਹਿਲਾਂ ਵੀ ਆਪਾਂ ਕਾਫੀ ਵੀਡੀਓ ਪਾਈਆਂ ਨੇ, ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ। ਸੇਲ ਪਰਚੇਜ ਦਾ ਕੰਮ ਆ, ਵਿਕਰੀ ਵਾਲੇ ਪਸ਼ੂ ਇਸ ਘਰੇ ਆਉਂਦੇ ਰਹਿੰਦੇ ਆ। ਬਾਕੀ ਤੁਸੀਂ ਸਮੇਂ-ਸਮੇਂ ਨਾਲ ਆਪਣਾ ਸੰਪਰਕ ਬਣਾ ਕੇ ਰੱਖ ਸਕਦੇ ਜੇ। ਆਏ ਨਵੇਂ ਪਸ਼ੂਆਂ ਦੀ ਡਿਟੇਲ ਇਸੇ ਤਰ੍ਹਾਂ ਤੁਸੀਂ ਲੈ ਸਕਦੇ ਜੀ, ਠੀਕ ਹੈ ਜੀ। ਅੱਜ ਇਸ ਕਵਰੇਜ ਵਿੱਚ ਟੋਟਲ 5 ਕੁ ਨਗ ਤੁਹਾਨੂੰ ਦਿਖਾਉਣੇ ਆ, ਠੀਕ ਹੈ ਜੀ, ਜਿਨ੍ਹਾਂ ਦੇ ਵਿੱਚ ਇੱਕ ਮੱਝ ਦਿਖਾਵਾਂਗੇ ਤੁਹਾਨੂੰ, ਇੱਕ ਮੱਝ ਆ, ਬਾਕੀ ਚਾਰ ਵੈੜਾਂ, ਜਿਨ੍ਹਾਂ ਦੇ ਵਿੱਚੋਂ ਦੋ ਵੈੜਾਂ ਤਾਜ਼ੀਆਂ ਸੂਈਆਂ ਨੇ ਵਿਦ ਬੱਚੇ ਆ ਤੇ ਦੋ ਵੈੜਾਂ ਬਿਨ ਬੱਚੇ ਤੋਂ ਆ। ਇਹਨਾਂ ਵੈੜਾਂ ਦੇ ਥੱਲੇ ਜਾਂ ਇਸ ਮੱਝ ਦੇ ਥੱਲੇ ਦੋਸਤੋ ਕਿੰਨਾ ਹੁਣ ਮੌਕੇ ਤੇ ਦੁੱਧ ਹਾਜ਼ਰ ਆ, ਕੀ ਮੁੱਲ ਕੀ ਰੇਟ ਰਹਿਣ ਵਾਲਾ ਇਹਨਾਂ ਪਸ਼ੂਆਂ ਦਾ, ਪੂਰੀ ਡਿਟੇਲ ਪੂਰੀ ਜਾਣਕਾਰੀ ਤੁਹਾਨੂੰ ਇਸ ਕਵਰੇਜ ਵਿੱਚ ਮਿਲ ਜੂਗੀ। ਸੋ ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ। ਬਾਕੀ ਜਿਹੜਾ ਕੋਈ ਵੀਰ ਖਰੀਦਦਾਰ ਇਸ ਘਰੇ ਪਸ਼ੂ ਖਰੀਦਣ ਆ ਰਿਹਾ, ਚਾਹੇ ਗੱਭਣਾ ਚਾਹੇ ਤੋਕੜਾ ਚਾਹੇ ਦੋਸਤੋ ਸੋਇਆ ਸਵਾਇਆ ਪਸ਼ੂ ਆ, ਉਸ ਪਸ਼ੂ ਦੀ ਜਾਂਚ ਪਰਖਾ ਨਰਕ ਪਰਖਾ ਤਸੱਲੀ ਆ ਉਹ ਤੁਸੀਂ ਘਰ ਆਣ ਕੇ ਕਰ ਲਿਓ। ਸਾਈ ਬਿਆਨਾ ਕਰਕੇ ਦੱਸੇ ਅਨੁਸਾਰ ਆਪਦੀ ਦੁੱਧ ਚੁਆਈ ਕਰਕੇ ਚੋ ਕੇ ਤਸੱਲੀ ਕਰ ਸਕਦਾ ਕੋਈ ਵੀਰ। ਤੇ ਖਾਸ ਰਸੂਲਪੁਰ ਨਹਿਰਾਂ ਤੁਸੀਂ ਵਿਜ਼ਿਟ ਕਰਨੀ ਆ। ਦੁਗਲ ਵਾਲਾ ਪਿੰਡ ਬਿਲਕੁਲ ਲਾਗੇ ਆ, ਝੰਡੇਰ ਅਲਾਦੀਨਪੁਰ ਪਿੰਡ ਥੋੜੀ ਥੋੜੀ ਦੂਰੀ ਤੇ ਆ, ਸ਼ੇਰੋਂ ਤੋਂ ਵੀ ਤਕਰੀਬਨ ਕੋਈ ਥੋੜੀ ਦੂਰੀ ਆ ਤੇ ਤਰਨਤਾਰਨ ਸਾਹਿਬ ਦੇ ਬਿਲਕੁਲ ਨਾਲ ਲੱਗ ਜਾਂਦਾ ਪਿੰਡ ਰਸੂਲਪੁਰ ਨਹਿਰਾਂ। ਅੱਜ 5 ਅਪ੍ਰੈਲ ਤੇ ਸਮਾਂ ਕੋਈ ਸ਼ਾਮ ਦੇ 3:30 ਵਜੇ ਦਾ। ਆਓ ਲੈਂਦੇ ਹਾਂ ਵਧੇਰੇ ਡਿਟੇਲ, ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਨਿਸ਼ਾਨ ਵੀਰੇ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੋ?
ਬਹੁਤ ਵਧੀਆ ਨਿਸ਼ਾਨ, ਠੀਕ ਠਾਕ ਬਈ?
ਵਧੀਆ ਵੀਰ ਜੀ, ਵਧੀਆ ਠੀਕ ਠਾਕ ਜੀ।
ਲੈ ਵੀ ਨਿਸ਼ਾਨ, ਅੱਜ ਪੰਜ ਪਸ਼ੂ ਆਪਣੇ ਕੋਲ ਆ ਗਏ ਫਿਰ।
ਹਾਂਜੀ, ਪੰਜ ਪਸ਼ੂ ਵਿਕਾਊ ਵੀਰ ਜੀ, ਇੱਕ ਮੱਝ ਤੇ ਚਾਰ ਵੈੜਾਂ ਵੀਰ ਜੀ।
ਠੀਕ ਹੈ।
ਹਾਂਜੀ।
ਤੇ ਵੈਸੇ ਦੋ ਤਾਂ ਜਿਹੜੀਆਂ ਬਿਲਕੁਲ ਤਾਜ਼ੀਆਂ ਸੂਈਆਂ ਵੈੜਾਂ ਆ, ਦੋ ਜਿਹੜੀਆਂ ਦੂਜੀਆਂ ਬਿਨ ਬੱਚੇ ਤੋਂ।
ਹਾਂਜੀ, ਦੋ ਤਾਜ਼ੀਆਂ ਸੂਈਆਂ ਵੀਰ ਜੀ। ਹਾਂਜੀ, ਬਿਨ ਬੱਚੇ ਤੋਂ ਵੀਰ ਜੀ।
ਠੀਕ ਆ।
ਹਾਂਜੀ।
ਤੇ ਮੁੱਲ ਵੀ ਫਿਰ ਬਿਲਕੁਲ ਜਾਇਜ਼ ਹੀ।
ਮੁੱਲ ਜਾਇਜ਼ ਹੀ ਵੀਰ ਜੀ, ਤੁਹਾਨੂੰ ਪਤਾ ਅੱਗੇ ਜਾਇਜ਼ ਹੀ ਕਰੀਦੇ, ਹੁਣ ਵੀ ਜਾਇਜ਼ ਹੀ ਕਰਨੇ ਆ।
ਚਲੋ ਜਾਇਜ਼ ਜੈਨੂਅਨ ਦਈਏ ਜਿੰਨੇ ਵੀ ਹੋ ਸਕਦੇ ਆ।
ਹਾਂਜੀ।
ਤੇ ਨਿਸ਼ਾਨ ਇੱਕ ਨੰਬਰ ਆਪਣੇ ਜ਼ਰੂਰ ਬੋਲ ਦੇ ਵੀਰ ਫੋਨ।
ਨੰਬਰ ਵੀਰ ਜੀ ਹੈਗਾ 70876 74417।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਇਹ ਨੰਬਰ ਨੇ ਨਿਸ਼ਾਨ ਦੇ, ਨੰਬਰ ਸਕਰੀਨ ਤੇ ਲੱਗ ਚੁੱਕੇ ਆ, ਨੰਬਰਾਂ ਤੇ ਤੁਸੀਂ ਕਾਲ ਕਰ ਲਿਓ। ਤੇ ਨਿਸ਼ਾਨ ਪਹਿਲੇ ਨੰਬਰ ਤੋਂ ਸ਼ੁਰੂਆਤ ਇੱਥੋਂ ਕਰ ਲਈਏ।
ਇਹ ਵੀਰ ਜੀ 2 ਮਹੀਨਿਆਂ ਦੀ ਸੂਈ ਆ ਤੇ 10 ਦਿਨਾਂ ਦੀ ਬਣੀ ਗਾਂ, ਨਵੇਂ ਦੁੱਧ ਹੋਈ ਆ।
ਹਾਂਜੀ, ਠੀਕ ਹੈ ਜੀ।
ਹਾਂਜੀ, ਤੇ 7 ਕਿਲੋ ਦੁੱਧ ਹਾਜ਼ਰ ਥੱਲੇ ਲੀਟਰ ਵਾਲਾ, 3.5 ਓਹਲੇ, 3.5 ਓਹਲੇ ਵੀਰ ਜੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਮਿਲਦੀ ਪਹਾੜੇ ਦੇ ਵੀਰ ਜੀ।
ਪਹਾੜੇ ਤੇ ਮਿਲਦੀ, 2 ਕੁ ਮਹੀਨਿਆਂ ਦਾ ਸੂਆ
ਹਾਂਜੀ ਹਾਂਜੀ, ਪਹਾੜੇ। ਹਾਂਜੀ, 2 ਮਹੀਨਿਆਂ ਦੇ ਤੇ 10 ਦਿਨਾਂ ਦੀ ਨਵੇਂ ਦੁੱਧ ਹੋਈ ਗਾਂ।
ਆਪਣੇ ਹੱਥੀ ਹੋਈ ਹੈ ਕਿ ਪਿੱਛੋਂ
ਨਹੀਂ, ਮਗਰੋਂ ਜਿੱਥੋਂ ਆਪਾਂ ਘਰ ਵਾਲਿਆਂ ਤੋਂ ਲਈ ਉਹਨਾਂ ਨੇ ਦੱਸਿਆ ਵੀਰ ਜੀ।
ਦੱਸਿਆ ਉਹਨਾਂ ਨੇ?
ਹਾਂਜੀ।
ਲਓ ਦੋਸਤੋ, ਅੱਗੇ ਨਵੇਂ ਦੁੱਧ ਵੀ ਰਲੀ ਆ, ਨਵੇਂ ਦੁੱਧ ਬਣੀ ਆ, ਠੀਕ ਹੈ ਜੀ। 10 ਕੁ ਦਿਨ ਦਾ ਸਮਾਂ ਹੋ ਗਿਆ।
ਬਾਕੀ ਮਿਲਦੀ ਧਾਰ ਤੇ ਹੀ ਆ।
ਅੱਛਾ, ਆਪਣੇ ਘਰੇ ਆਣ ਕੇ ਵੀ ਇੱਥੇ ਧਾਰ ਤੇ ਮਿਲਦੀ ਰਹੀ।
ਹਾਂ ਹਾਂ, ਧਾਰ ਤੇ ਵੀਰ ਜੀ, ਜਿੱਦਾਂ ਮਰਜ਼ੀ ਪਈ ਜਾਂ ਕੁਛ ਨਹੀਂ ਆਂਦੀ ਵੀਰ ਜੀ।
ਲਓ ਵੀ ਦੋਸਤੋ, ਠੀਕ ਆ, ਏਦਾਂ ਬਹਿ ਕੇ ਧਾਰ ਦੇਣੀ ਆ ਤੇ ਬਿਲਕੁਲ ਪਸਮ ਜਾਣਾ ਕਰਮਾਂ ਵਾਲੀ ਨੇ।
ਹਾਂ,
ਤੇ ਚਵਾਈ ਤੁਸੀਂ ਕਰ ਸਕਦੇ ਜੇ।
ਕੁਛ ਨਹੀਂ ਆਂਦੀ।
ਬਾਕੀ ਹਾਈਟ ਮੀਡੀਅਮ ਮੰਨ ਕੇ ਤੁਸੀਂ ਕੋਈ ਵੀਰ ਸੌਦਾ ਕਰ ਸਕਦਾ, ਮੀਡੀਅਮ ਦਰਮਿਆਨੀ ਹਾਈਟ ਵੀ ਤੁਸੀਂ ਮੰਨ ਸਕਦੇ, ਠੀਕ ਹੈ ਜੀ।
ਹਾਂਜੀ ਹਾਂਜੀ, ਦਰਮਿਆਨੀ ਹਾਈਟ ਵੀਰ ਜੀ, 6 ਫੁੱਟ ਮੇਰੀ ਹਾਈਟ ਹੈ, ਬਾਕੀ 2 ਫੁੱਟ 4.25 ਫੁੱਟ ਤੋਂ ਹੈਗੀ ਆ ਵੀਰ ਜੀ ਹਾਈਟ।
ਤੇ ਆ ਬਿਲਕੁਲ ਜੀ ਬਿਲਕੁਲ, ਜੇਕਰ ਫੁੱਟਾਂ ਦੇ ਵਿੱਚ ਕਾਊਂਟ ਕਰੋ
ਹਾਂਜੀ, ਐਵੇਂ ਆਪਾਂ ਆਖੀ ਜਾਈਏ ਜ਼ਿਆਦਾ ਵੱਡੀ ਉਹ ਵੀਰ ਜੀ, ਉਹ ਗੱਲ ਨਹੀਂ ਹੈਗੀ ਆਪਣੇ 'ਚ।
ਬਿਲਕੁਲ। ਤੇ ਨਿਸ਼ਾਨ 7 ਕਿਲੋ ਬਿਲਕੁਲ ਹੈ ਨੈਟ ਜਿਹੜਾ।
ਹਾਂਜੀ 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 ਵੀਰ ਜੀ, ਲੀਟਰਾਂ ਵਾਲਾ ਦੁੱਧ ਆ 7 ਕਿਲੋ।
ਵੈਸੇ ਤੁਹਾਡਾ ਜਿਹੜਾ ਸ਼ਹਿਰਦਾਰੀ ਦੇ ਵਿੱਚ ਵੀ ਦੁੱਧ ਜਾਂਦਾ, ਵੈਸੇ ਮਿੰਤੀ ਗਿਣਤੀ ਕੀਤੀ ਹੁੰਦੀ ਹੈ ਤੁਸੀਂ।
ਜਿੰਨਾ ਵੀ ਆਪਾਂ ਵੀਰ ਜੀ, ਹਾਂ ਮਿਹਨਤੀ ਆਪਾਂ ਪੱਕੀ ਵੀਰ ਜੀ ਕਰਦੇ ਆ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਲੈ ਵੀ ਨਿਸ਼ਾਨ ਖੋਲ ਦੇ ਵੀਰ। ਸੂਬਿਆਂ ਦੇ ਵਿੱਚ ਦੋਸਤੋ ਕਿਸੇ ਵੀਰ ਨੇ ਆਪੋ ਆਪਣੀ ਸਮਝ ਵੇਖਣੀ, ਕੋਈ ਤੀਜੇ ਕੋਈ ਚੌਥੇ, ਕਿਸੇ ਨੇ ਅੱਗੇ ਆਪਦੀ ਸਮਝ ਵੀ ਤੁਸੀਂ ਵੇਖਣੀ ਆ। ਮੂੰਹ ਖੁਰ ਦੰਦ ਕਾਇਮ ਹੈ ਪੂਰੇ?
ਕਾਇਮ ਕਾਇਮ ਵੀਰ ਜੀ।
ਠੀਕ ਹੈ ਭਰਾ। ਲਓ ਦੋਸਤੋ ਇੱਕ ਵਾਰੀ ਤੋਰਾ ਤੁਹਾਨੂੰ ਤੋੜ ਕੇ ਲੰਬਾ ਦਿਖਾਉਣ ਡਏ ਆ। ਆਹ ਕਰੋ ਚੈੱਕ। 7 ਕਿਲੋ ਧਾਰਾਂ ਇਹਦੇ ਥੱਲੇ ਕਰਮਾਂ ਵਾਲੀ ਦੇ ਹੁਣ ਹਾਜ਼ਰ ਆ, ਜਿਹੜੀਆਂ ਕਿਸੇ ਵੀਰ ਨੇ ਆ ਕੇ ਚੋ ਕੇ ਤਸੱਲੀ ਕਰ ਲੈਣੀਆਂ ਨੇ। ਠੀਕ ਹੈ ਜੀ। ਪੂਛੋਂ ਲੰਡੀ ਆ, ਹਾਫ ਜਿਹੜੀ ਪੂਛੋਂ ਲੰਡੀ ਬਾਕੀ।
ਬਾਕੀ ਐ ਸੀਲ ਸਲੱਗ ਵੀਰ ਜੀ ਪਹਾੜਾ ਪਾਇਆ ਮਿਲਦੀ ਐ ਵਧੀਆ ਖੁਸ਼ ਹੋ ਗਏ।
ਠੀਕ ਹੈ ਜੀ।
ਹਾਂਜੀ,
ਆਹ ਲਓ ਜੀ ਮੂੰਹ ਮੱਥੇ ਦੀ ਹਾਲਤ। ਠੀਕ ਹੈ। ਲਓ ਜੀ। ਸੋ ਮੱਝ ਜਿਹੜੀ ਦੋਸਤੋ ਚੰਗੀ ਆ। ਬਾਕੀ 7 ਕਿਲੋ ਦੁੱਧ, 7 ਕਿਲੋ ਦੁੱਧ ਜਿਹੜਾ ਦੋਸਤੋ ਤਕਰੀਬਨ ਤੁਸੀਂ ਵੇਖ ਸਕਦੇ ਜੇ ਵੀ ਆਹ ਥਣ।
ਕੁਛ ਨਹੀਂ ਆਂਦੀ ਵੀਰ ਜੀ, ਜਿੱਦਾਂ ਮਰਜ਼ੀ ਬਹਿ ਜਾਓ। ਬਾਕੀ ਹੁਣ ਪੂਰੀਆਂ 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 ਵੀਰ ਜੀ, ਜੇ ਵਾਧ ਘਾਟ ਹੁੰਦੀ ਆ ਉਸੇ ਵੇਲੇ ਦੱਸ ਦੇਣਾ ਇਹ।
ਅੱਛਾ ਨਿਸ਼ਾਨ ਧਾਰਾਂ ਪੂਰੀਆਂ ਨੇ ਅਗਲੇ ਪਿਛਲੇ ਥਣਾਂ ਦੀਆਂ? ਲਓ ਜੀ।
ਹਾਂ,
ਲੈ ਵੀ ਨਿਸ਼ਾਨ ਤੇ ਡਿਮਾਂਡ ਕੀ ਕਰਦਾ ਵੀਰ?
ਡਿਮਾਂਡ ਵੀਰ ਜੀ ਭਾਵੇਂ 60 55 ਜੋ ਮਰਜ਼ੀ ਕਰਾ ਲਈਏ, ਮੁੱਲ ਕਰਦੇ 50,000, 47,000 ਦੇ ਵਿੱਚ ਹੀ ਦੇਵਾਂਗੇ।
ਹਾਂ, 47 ਦੇ।
ਹਾਂਜੀ, ਬਾਕੀ ਥੋੜਾ ਬੋਲਾ ਮੌਕੇ ਤੇ ਮਾਨ ਤਾਨ ਹੋਊਗਾ, ਕੋਈ ਛੋਟ ਛਡਾਈ ਆ, ਜ਼ਿਆਦਾ ਫਰਕ ਨਹੀਂ।
ਹਾਂਜੀ
ਆਪਾਂ ਵੀਰ ਜੀ ਤੁਹਾਨੂੰ ਵੀ ਪਤਾ ਜਾਇਜ਼ ਹੀ ਮੁੱਲ ਪਾਈਦੇ ਆ, ਤੇ ਕਈ ਵੀਰ ਅੱਧੋ ਅੱਧ ਦਾ ਫਰਕ ਰੱਖ ਲੈਂਦੇ, ਕਿਸੇ ਵੇਲੇ 3-4 ਹਜ਼ਾਰ ਡਾਉਣ ਦੀ ਕੋਸ਼ਿਸ਼ ਕਰਦੇ।
ਬਿਲਕੁਲ।
ਵੀਰ ਜੀ ਇੰਨੀ ਕਮਾਈ ਨਹੀਂ ਹੈਗੀ ਡੰਗਰਾਂ, ਤੁਹਾਨੂੰ ਪਤਾ ਵਾ।
ਹਾਂ ਲਓ ਵੀ 47,000 ਤੇ 47,000 ਦੇ ਵਿੱਚੋਂ ਥੋੜਾ ਬਹੁਤਾ ਕੋਈ ਛੋਟ ਛੱਪਾ ਹੋ ਜਾਊਗਾ।
ਹਾਂਜੀ,
ਬਾਕੀ ਮੱਝ ਤੁਸੀਂ ਵੇਖ ਲਈ ਆ, ਪੂਰੀ ਡਿਟੇਲ ਤੁਹਾਨੂੰ ਮਿਲ ਗਈ। ਅੱਗੇ ਨਵੇਂ ਦੁੱਧ ਰਲੀ ਆ 10 ਕੁ ਦਿਨਾਂ ਦੀ, 7 ਕਿਲੋ ਦੁੱਧ ਹੁਣ ਹਾਜ਼ਰ ਆ। ਸੋ ਕੋਈ ਵੀਰ ਆਪਦੀ ਚੋਏ ਕੇ ਤਸੱਲੀ ਕਰ ਸਕਦਾ
ਬਾਕੀ ਮਿਲਦੀ ਐ ਪਹਾੜੇ ਤੇ ਜਿੱਦਾਂ ਮਰਜ਼ੀ ਵੀਰ ਜੀ, ਲੱਤ ਨਹੀਂ ਮਾਰਦੀ, ਜਿੰਨੀ ਵਾਰ ਮਰਜ਼ੀ ਬਹਿ ਬਹਿ ਕੇ ਉੱਠੀ ਜਾਵੇ ਥੱਲਿਓਂ।
ਆ। ਬਿਲਕੁਲ। ਆ ਤੁਸੀਂ ਬਹਿ ਕੇ ਦਿਖਾਈ ਦਿੱਤਾ ਵੈਸੇ।
ਹਾਂਜੀ,
ਲੈ ਵੀ ਨਿਸ਼ਾਨ ਅੱਗੇ ਆਪਣੇ ਕੋਲ ਜਿਹੜੀ ਦੂਜੇ ਨੰਬਰ ਤੇ ਦੋਂਦੀ ਬੱਚੀ ਆ।
ਇਹ ਦੋਂਦੀ ਵੱਛੀ ਵੀਰ ਜੀ,
ਅੱਜ ਇਹਨੂੰ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਪੰਜਾਂ ਤੋਂ 6 ਦਿਨ ਹੋ ਗਏ, 5-6 ਦਿਨ।
ਲਓ ਜੀ 5-6 ਦਿਨ, ਇੱਕ ਹਫਤਾ ਜਾਂ ਹਫਤੇ ਦੇ ਅੰਦਰ ਬਾਹਰ ਸਮਾਂ ਕੋਈ ਵੀਰ ਮੰਨ ਸਕਦਾ।
ਚੱਲ ਪਰਾਂ
ਮੂੰਹੋਂ ਦੰਦੀ ਚੈੱਕ ਕਰਾ ਦਿੰਦੇ ਆ ਵੇਖ।
ਖਲੋ, ਇੱਕ ਮਿੰਟ ਖੋਲ ਕੇ ਵਿਖਾ ਦੇ।
ਆ ਲਓ ਜੀ, ਠੀਕ ਆ। ਥੋੜਾ ਖੋਲ ਕੇ ਆਪਾਂ ਤਸੱਲੀ ਕਰਵਾ ਦਾਂਗੇ। ਅੱਛਾ ਮੂੰਹੋਂ ਦੰਦੀ ਦੋ ਦੰਦ ਆ ਜੀ, ਚੌਕ ਦੇ ਕੱਢੇ ਅਜੇ ਕਿ ਨਹੀਂ?
ਪਿਓਰ ਦੋ ਦੰਦ ਵੀਰ ਜੀ। ਨਹੀਂ ਨਹੀਂ, ਕਿਤੇ ਨਹੀਂ ਕੱਢੇ ਵੀਰ ਜੀ, ਦੁੱਧ ਵਾਲੇ ਦੰਦ ਆ।
ਠੀਕ ਹੈ ਜੀ।
ਹਾਂ,
ਲਓ ਵੀ ਦੋਸਤੋ ਦੋਂਦੀ ਵੱਛੀ ਤੁਹਾਨੂੰ ਚੈੱਕ ਕਰਾ ਦਿੰਦੇ ਆ, ਮੂੰਹੋਂ ਦੰਦੀ ਵੀਰ ਫੜ ਕੇ ਚੈੱਕ ਕਰਵਾ ਦਿੰਦਾ। ਆ ਲਓ, ਠੀਕ ਆ ਜੀ।
ਪਿਓਰ ਦੰਦ ਆ ਵੀਰ ਜੀ ਦੋ। ਹਾਂ,
ਚੌਕ ਦੇ ਜਿਹੜੇ ਆ ਬਿਲਕੁਲ ਦੁੱਧ ਦੰਦ ਨੇ, ਬਾਕੀ ਦੋ ਦੰਦ ਸਥਾਈ ਆ, ਤੁਸੀਂ ਵੇਖ ਸਕਦੇ ਜਾ। ਲਓ ਜੀ ਚੈੱਕ ਕਰੋ, ਠੀਕ ਆ ਜੀ, ਠੀਕ ਆ। ਸੋ ਦੋਂਦੀ ਵੱਛੀ ਆ, ਰੰਗ ਪ੍ਰਿੰਟ ਬਿਲਕੁਲ ਤੁਸੀਂ ਵੇਖੋਗੇ ਤੇ ਵਾਈਟ ਰੰਗ ਦੇ ਵਿੱਚ ਬਲੈਕ, ਠੀਕ ਆ ਜੀ, ਡੋਰ ਸਪੋਰਟ ਜੇ ਹੈਗੇ ਆ। ਤੇ ਸੂਈ ਨੂੰ 6 ਦਿਨ ਦਾ ਸਮਾਂ ਹੋ ਗਿਆ। ਮਗਰ ਬੱਚਾ, ਲਓ ਜੀ ਮਗਰ ਬੱਚਾ ਬਿਲਕੁਲ ਕਸਮੇ ਲੇਵੇ ਦੀ ਆ, ਕੰਪੈਕਟ ਅਡਰ ਦੇ ਵਿੱਚ।
ਵੱਛਾ ਵੱਛਾ ਵੀਰ ਜੀ,
ਠੀਕ ਆ। ਹਾਈਟ ਮੀਡੀਅਮ ਮੰਗ ਕੇ ਕੋਈ ਵੀਰ ਸੌਦਾ ਕਰ ਸਕਦਾ। ਕਈ ਵਾਰ ਨਾਰਮਲ ਜੀ ਸੇਵਾ ਦੇ ਵਿੱਚੋਂ ਪਸ਼ੂ ਨਿਕਲਦੇ ਆ। ਬਾਕੀ ਨਵੀਂ ਵੱਛੀ ਸੂਪੀ ਆ, ਬਿਲਕੁਲ ਹੌਲੀ ਜੀ ਲਵੀ ਜੀ ਵੱਛੀ ਸੂਪੀ ਆ, ਠੀਕ ਆ।
ਆਹ ਬੱਚਾ ਵੀਰ ਜੀ ਦਾ।
ਆਹ ਦੇਖੋ ਬਾਕੀ,
ਬਾਕੀ ਕੁਛ ਨਹੀਂ ਆਂਦੀ, ਜਿੱਦਾਂ ਮਰਜ਼ੀ ਵੀਰ ਜੀ ਹੱਥ ਹੁੱਥ ਫੇਰੀ ਜਾਓ।
ਆਹ ਲਓ ਤੋ ਥਣ ਥੁਣ ਵੇਖੋ।
ਹਾਂ, ਬਣਦੀ ਬੁਣਦੀ ਚੰਗੀ ਵੀਰ ਜੀ, ਚਵਾਈ ਦੇ ਟਾਈਮ ਤੇ ਪੂਰੀ,
ਹਾਂ ਠੀਕ ਹੈ ਜੀ,
ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ ਵੀਰ ਜੀ, ਨਾ ਕੋਈ ਵੱਧ ਘੱਟ ਥਣ ਆ।
ਬਿਲਕੁਲ।
ਹਾਂ, ਬਾਕੀ ਸਫਾਈਆਂ ਸਫੂਈਆਂ
ਲਓ ਵੀ ਦੋਸਤੋ, ਇਹ ਵੀ ਇਹੋ ਜਿਹੇ ਪਸ਼ੂ ਬਹੁਤੇ ਵੀਰਾਂ ਨੂੰ, ਹਰ ਇੱਕ ਵੀਰ ਨੂੰ ਜਿਹੜਾ ਠੰਡਾ ਧੀਰਾ ਪਸ਼ੂ ਵੈਸੇ ਪਸੰਦ ਆ, ਜਿੱਦਾਂ ਮਰਜ਼ੀ ਬੱਚਾ ਬਹਿ ਕੇ ਵੀ ਥੱਲੇ ਚਵਾਈ ਕਰਕੇ ਉੱਠ ਸਕਦਾ। ਮਗਰ ਬੱਚਾ ਜੀ, ਆਹ ਲਓ, ਆਹ ਲਓ ਜੀ ਮਗਰ ਬੱਚਾ। ਹਾਂ ਲੈ ਵੀ ਨਿਸ਼ਾਨ ਤੋਰ ਦੇ ਵੀਰ। ਅੱਛਾ ਨਿਸ਼ਾਨ, ਦੁੱਧ ਕਿੰਨਾ? 11 ਦੱਸਿਆ।
11-12 ਕਿਲੋ ਵੀਰ ਜੀ, ਐ ਖੁੱਲਾ ਡੁੱਲਾ ਹੋਊ ਲੀਟਰ ਵਾਲਾ।
ਲਓ ਵੀ 11-12 ਕਿਲੋ ਦੁੱਧ ਵੀਰ ਦੱਸ ਰਿਹਾ। 11-12 ਕਿਲੋ ਦੀ ਚਵਾਈ ਤੁਸੀਂ ਕਰ ਲਿਓ, ਠੀਕ ਆ ਜੀ, ਸਾਈ ਬਿਆਨਾ ਕਰਕੇ। ਛੇਆਂ ਛੇਆਂ ਸੱਤਾਂ ਛੇਆਂ ਛੇਆਂ ਕੁ ਦਿਨਾਂ ਦੀ ਸੂਈ ਆ, ਮਗਰ ਬੱਚਾ, ਠੀਕ ਆ।
ਹੇ ਖਲੋ ਜਾ,
ਤੇ ਬਿਲਕੁਲ ਨਵੀਂ ਨਰੋਈ ਬੱਚੀ ਆ। ਥਣ ਥੁਣ ਦੀ ਬਹੁਤ ਜ਼ਿਆਦਾ ਕੁਆਲਿਟੀ ਆ, ਵੇਖੋ ਜੀ ਪੂਰਾ ਸਾਫ ਤੇ ਬਿਲਕੁਲ ਸ਼ੁੱਧ ਜਿਹਾ ਲੇਵਾ ਕਰਮ ਵਾਲੀ ਦਾ, ਐਨ ਕੰਪੈਕਟ ਅਡਰ ਦੇ ਵਿੱਚ, ਠੀਕ ਆ।
ਚੱਲ ਪਰਾਂ ਹੋ ਤੈਨੂੰ, ਚੱਲ ਪਰਾਂ।
ਲਓ ਜੀ, ਇਹ ਸੈਕਿੰਡ ਨੰਬਰ ਤੇ ਦੋਸਤੋ ਵੱਛੀ ਤੁਹਾਨੂੰ ਦਿਖਾਈ ਆ, ਪਸੰਦ ਆਊਗੀ। ਤੇ ਕਿੰਨਾ ਮੁੱਲ ਕਰਦੇ ਆ ਨਿਸ਼ਾਨ ਦਾ?
ਮੁੱਲ ਵੀਰ ਜੀ 50-55 ਜੋ ਮਰਜ਼ੀ ਕਰੀ ਜਾਈਏ, ਮੁੱਲ ਇਹਦਾ 47 45,000 ਦੀ ਦੇ ਦਾਂਗੇ ਵੀਰ ਜੀ।
ਹਾਂ ਹਾਂ, 45 ਦੀ।
ਹਾਂਜੀ ਹਾਂ,
ਲੈ ਵੀ 45,000 ਦੀ ਦੋਸਤੋ ਇਹ ਵੈੜ ਤੁਹਾਨੂੰ ਮਿਲ ਜੂਗੀ, ਠੀਕ ਆ। ਤੇ ਬਾਕੀ ਮੌਕੇ ਤੇ ਕਿਸੇ ਪਸ਼ੂ ਦੇ ਵਿੱਚੋਂ ਵੀ
ਮੌਕੇ ਤੇ ਥੋੜਾ ਬੋਲਾ ਮਾਨਤਾਨ ਹੋ ਜਾਊਗਾ ਵੀਰ ਜੀ। ਬਾਕੀ ਸੀਲ ਸਲੱਗ ਪੂਰੀ ਆ, ਇਹ ਨਹੀਂ ਲੱਤਾਂ ਛੜੀਆਂ ਮਾਰੀ ਜਾਓ, ਵੰਗਾ ਪਾਉਣਾ ਪਾ ਲਿਓ, ਨਹੀਂ ਪਾਉਣਾ ਨਾ ਪਾ ਲਿਓ।
ਲੈ।
ਹਾਂ
ਲੈ ਵੀ ਨਿਸ਼ਾਨੀ ਨੂੰ ਵੰਗਾ ਕੀ ਪਾਵਾਂਗੇ, ਜਿਹੜੀ ਜਿੱਦਾਂ ਮਰਜ਼ੀ ਕੋਈ ਤਸੱਲੀ।
ਹਾਂਜੀ, ਹਾਂ ਜਿੱਦਾਂ ਹਾਂਜੀ ਹਾਂਜੀ, ਜਿੱਦਾਂ ਮਰਜ਼ੀ ਤਸੱਲੀ ਕਰ ਸਕਦਾ ਵੀਰ ਜੀ।
ਮੈਂ ਪਹਿਲਾਂ ਕਹਿਦਾ ਵੀ ਬੱਚਾ ਬਹਿ ਕੇ ਵੀ ਇਹੋ ਜਿਹਾ ਪਸ਼ੂ ਚੋ ਸਕਦਾ ਹਨਾ, ਤੇ ਇਹਨਾਂ ਕਰਮਾਲੀਆਂ ਨੇ ਕੀ ਕਹਿਣਾ। ਲੈ ਵੀ 47,000 ਦੋਸਤੋ ਇਹਦੀ ਡਿਮਾਂਡ ਕੀਤੀ ਆ, 47,000 ਮੁੱਲ ਹੀ ਮੰਗਿਆ, ਲੈਣ ਦੇਣ ਹੀ ਕੀਤਾ।
45 ਦੀ। ਹਾਂ,
ਉਹਦੇ ਵਿੱਚੋਂ ਥੋੜਾ ਬਹੁਤਾ ਘਰ ਆਏ ਤਾਂ ਮਾਨਤਾ ਨਾ, ਕੋਈ ਰੱਸਾ ਛਡਾਈ ਮੰਨ ਲਓ।
ਜ਼ਿਆਦਾ ਨਹੀਂ ਫਰਕ ਹੋਣਾ ਵੀਰ ਜੀ, ਤੁਹਾਨੂੰ ਵੀ ਪਤਾ ਵਹਿੜਾਂ ਨਵੀਆਂ, ਨਾਲੇ ਵੈਸੇ ਵੀ ਆਪਾਂ ਮੁੱਲ ਜਾਇਜ਼ ਹੀ ਕੀਤੇ ਵੀਰ ਜੀ।
ਹਾਂ ਲੈ ਵੀ ਨਿਸ਼ਾਨ, ਅੱਗੇ ਜਿਹੜੀ ਆਪਣੇ ਕੋਲ ਤੀਸਰੇ ਨੰਬਰ ਤੇ ਆ ਗਈ ਆ।
ਹਾਂ, ਇਹ ਤੀਜਾ ਸੂਆ ਵੀਰ ਜੀ, ਤੇ ਤੀਜੇ ਨੰਬਰ ਤੇ 20 ਦਿਨਾਂ ਦੀ ਸੂਈ, ਮਗਰੇ ਤੇ ਵੱਛਾ ਵੀਰ ਜੀ।
ਹਾਂ ਮਗਰ ਬੱਚਾ।
ਹਾਂਜੀ, 13 ਕਿਲੋ ਦੁੱਧ ਇਹਦੇ ਥੱਲੇ ਜੋ ਵੀਰ ਜੀ।
ਲਓ ਜੀ ਤੀਜਾ ਸੂਆ ਤੇ
ਬਾਕੀ ਸੀਲ ਸਲੱਗ ਪੂਰੀ ਆ।
ਦੁੱਧ 13 ਕਿਲੋ ਆ, ਠੀਕ ਆ ਜੀ।
13 ਕਿਲੋ ਵੀਰ ਜੀ ਹੋਊਗਾ। ਹਾਂ, ਦਿਨ 20 ਵੀਰ ਜੀ।
ਤੇ ਦਿਨ ਕਿੰਨੇ ਦੱਸਿਆ ਸੂਈ ਨੂੰ? 20 ਦਿਨ ਹੋ ਗਏ।
ਹਾਂ,
ਬਾਕੀ ਪਲੀ ਗੁਲੀ ਪੂਰੀ ਆ ਦੋਸਤੋ, ਚੌੜੀ ਚਾੜੀ ਪੂਰੀ ਆ। ਉੱਪਰੋਂ ਤੁਸੀਂ ਵੇਖੋ ਪੁੱਠੇ ਤੋਂ, ਵਜਨ ਵਜਨ ਪੂਰਾ ਭਾਰਾ ਪੇਟ, 13 ਕਿਲੋ ਦੁੱਧ।
ਬਾਕੀ ਇਹ ਨਹੀਂ ਮਾਰ ਦੇਣ, ਬਾਕੀ ਸੀਲ ਸਲੱਗ ਵੀਰ ਜੀ ਪੂਰੀ ਆ।
ਹਾਂ ਦੋਨੋਂ ਆਪ ਸਿੰਗ ਮਾੜਾ ਫੇਸ ਤੋਂ ਦਿਖਾ ਦਈਏ।
ਹਾਂ, ਸਿੰਘ ਕੋਈ ਨਹੀਂ ਵਿਖਾ ਦੇਣੇ ਵੀਰ ਜੀ।
ਬਾਕੀ ਹੈ ਠੰਡੀ, ਇਹਨੇ ਕੀ ਕਹਿਣਾ ਕਰਮ ਵਾਲੀ ਨੇ।
ਹਾਂ, ਠੰਡੀ ਸੀਲ ਸਲੱਗ ਵੀਰ ਜੀ।
ਆ ਲਓ ਜੀ,
ਹਾਂ, ਇੱਕ ਨਾਲ ਹੀ ਮੁੜਿਆ, ਇੱਕ ਥੋੜਾ ਜਿਹਾ ਸਾਈਡ ਤੇ ਜਾ ਕੇ ਮੁੜਿਆ।
ਹਾਂ ਲਓ ਜੀ, ਠੀਕ ਹੈ ਜੀ।
ਹਾਂ, ਬਾਕੀ ਕੁਛ ਨਹੀਂ ਆਂਦੀ, ਜਿੱਦਾਂ ਮਰਜ਼ੀ ਵੀਰ ਜੀ ਹੱਥ ਹੁੱਥ ਫੇਰੀ ਜਾਓ।
ਲਓ ਜੀ, ਬਾਕੀ ਚੋਣ ਚਾਣ ਬਿਲਕੁਲ ਕੋਈ ਭੂਰ ਫੁਹਾਰ ਕਿਸੇ ਪਾਸਿਓਂ।
ਚੋਣ ਚਾਣ ਵੀਰ ਜੀ ਇੱਕ ਨੰਬਰ ਆ, ਕੋਈ ਵੀਰ ਜੀ ਭੂਰ ਨਹੀਂ, ਨਾ ਕੋਈ ਥਣ ਵੱਧ ਘੱਟ ਐ, ਬਰਾਬਰ ਆ, ਗਾੜਲੇ ਗਾੜ ਬਰਾਬਰ, ਮਗਰਲੇ ਮਗਰ ਬਰਾਬਰ ਆ।
ਇਹਦੇ ਮਗਰ ਵੀ ਬੱਚਾ ਜੀ, ਠੀਕ ਆ ਜੀ।
ਵੱਛਾ ਵੱਛਾ ਵੀਰ ਜੀ।
ਲਓ ਵੀ ਇਹਦੇ ਮਗਰ ਵੀ ਬੱਚਾ, 20 ਦਿਨਾਂ ਦੀ ਸੂਈ ਆ ਤੇ ਦੁੱਧ 13 ਕਿਲੋ, ਤੀਜਾ ਸੂਆ, ਤੀਜਾ ਨੰਬਰ। ਬਾਕੀ ਤੁਸੀਂ ਆ ਵੇਖ ਕੇ ਚੈੱਕ ਕਰੋ, ਤੋੜ ਕੇ ਆਪਾਂ ਲੰਬਾ ਤੁਹਾਨੂੰ ਦਿਖਾ ਦਿੰਨੇ ਆ, ਠੀਕ ਆ।
ਸੋ 13 ਕਿਲੋ ਦੀ ਚੁਆਈ ਆ, ਕਿਸੇ ਥਣ ਦੇ ਵਿੱਚ ਕੋਈ ਵਾਧ ਨਹੀਂ, ਕੋਈ ਘਾਟ ਨਹੀਂ, ਕਿ ਕੋਈ ਭੋਰ ਨਹੀਂ, ਕੋਈ ਛੱਟਾ ਨਹੀਂਗਾ। ਸੋ ਜਿੱਦਾਂ ਕਿਸੇ ਵੀਰ ਦੀ ਤਸੱਲੀ ਕਰਨੀ ਬਣਦੀ, ਉਹਦਾ ਤੁਸੀਂ ਆਪਣੀ ਤਸੱਲੀ ਕਰ ਲਿਓ, ਠੀਕ ਆ। ਹਾਈਟ ਵੀ ਸੋਹਣੀ ਆ, ਹਾਈਟ ਮੀਡੀਅਮ ਦੇ ਵਿੱਚ ਤੁਸੀਂ ਮੰਨ ਲਿਓ, ਪਰ ਵਜਨ ਵੁਜਨ ਪੂਰਾ ਬੈਠਦਾ।
ਉਹ ਬੱਚਾ ਵੀਰ ਜੀ ਦਾ।
ਆਹ ਬੱਚਾ ਕਰ ਲਓ ਚੈੱਕ ਜੀ, ਆਹ ਬੱਚਾ ਜੀ, ਆਹ ਲਓ ਜੀ,
ਚਲੋ।
ਠੀਕ ਆ। ਸੋ 20 ਕੁ ਦਿਨਾਂ ਦੀ ਸੂਈ ਆ, ਬੱਚਾ ਬਿਲਕੁਲ ਤੁਹਾਡੇ ਸਾਹਮਣੇ ਨਾਲ।
ਬਾਕੀ ਕੁਛ ਨਹੀਂ ਆਂਦੀ ਵੀਰ ਜੀ, ਜਿੱਥੇ ਮਰਜ਼ੀ ਹੱਥ ਹੁੱਥ ਫੇਰੀ ਜਾਓ, ਇਹ ਤੇ ਹੁੰਦਾ ਨਾ ਅੰਦਰ ਖੁਰਲੀ ਤੇ ਫੇਰਨਾ ਵਾ, ਜਿੱਦਾਂ ਮਰਜ਼ੀ ਸੀਲ ਸਲੱਗ ਵੀਰ ਜੀ ਪੂਰੀ।
ਹਾਂ ਲੋ ਵੀ, ਸੋ ਠੰਡੇ ਧੀਰੇ ਪਸ਼ੂ ਆ ਦੋਸਤੋ, ਜਿੱਦਾਂ ਵੀ ਕਿਸੇ ਵੀਰ ਨੇ ਤਸੱਲੀ ਕਰਨੀ ਆਪਦੀ ਕਰੋ।
ਚਲ ਆਇਆ ਚੱਲੀਏ।
13 ਕਿਲੋ ਦੀ ਹੁਣ ਕਪੈਸਿਟੀ ਇਹਦੇ ਥੱਲੇ ਆ, 20 ਦਿਨਾਂ ਦਾ ਸੂਆ ਤੇ ਚੋਣ ਚਾਣ ਇੱਕ ਬਰਾਬਰ ਆ। ਬਾਕੀ ਅਡਰ ਕੁਆਲਿਟੀ ਤੁਹਾਡੇ ਸਾਹਮਣੇ ਆ। ਲਓ। ਅੱਛਾ, ਨਿਸ਼ਾਨੀ ਦੀ ਕੀਮਤ?
ਮੁੱਲ ਵੀਰ ਜੀ ਇਹਦਾ ਵੀ 47 50 ਜੋ ਮਰਜ਼ੀ ਕਰੀਏ, ਇਹ ਵੀ 45,000 ਦੀ ਦੇਵਾਂਗੇ ਵੀਰ ਜੀ।
ਹਾਂ, 45।
ਹਾਂਜੀ, ਥੋੜਾ ਬੜਾ ਮਾਨਤਾਨ ਹੋ ਜਾਊਗਾ।
ਲਓ ਜੀ, 45,000 ਵਿੱਚ ਥੋੜਾ ਬਹੁਤਾ ਛੋਟ ਛੱਪਾ।
ਹਾਂ,
ਤੇ ਇਹ ਵੈੜ ਤੀਜੇ ਨੰਬਰ ਤੇ।
ਬਾਕੀ ਦੁੱਧ ਆਪਾਂ ਚਵਾ ਕੇ ਦੇਣਾ, ਗੱਲਾਂ ਨਾਲ ਨਹੀਂ ਵੀਰ ਜੀ, ਆਪਾਂ ਦੁੱਧ ਚਵਾ ਕੇ ਦੇਣਾ, ਜਿਹੜਾ ਦੁੱਧ ਹੈਗਾ ਉਹ ਹੀ ਦੱਸਣਾ, ਭਾਵੇਂ ਦੋ ਡੰਗ ਚ ਹੋਵੇ ਭਾਵੇਂ ਤਿੰਨ ਡੰਗ ਚ ਹੋਵੇ। 5.5 ਤੋਂ 5.5 ਆਪਣੀ ਵੀਰ ਜੀ ਚਵਾਈ ਆ। ਬਾਕੀ ਜੇ ਹਿਸਾਬ ਨਾਲ ਡੰਗਰ ਵਾਧੇ ਘਟਦੇ ਆ, ਉਸ ਹਿਸਾਬ ਨਾਲ ਥੋੜਾ ਬੜਾ ਅੱਧਾ ਪੌਣਾ ਘੰਟਾ ਲੱਗ ਜਾਂਦਾ ਡੰਗਰ ਚੋਂਦਿਆਂ।
ਠੀਕ ਹੈ,
ਹਾਂਜੀ,
ਬਿਲਕੁਲ ਬਿਲਕੁਲ ਬਿਲਕੁਲ। ਲਓ ਵੀ ਦੋਸਤੋ, ਇਹ ਚੁਆਈ ਦਾ ਸਮਾਂ ਵੀ ਦੱਸਿਆ ਗਿਆ ਤੁਹਾਨੂੰ, ਜਿੱਦਾਂ ਮਰਜ਼ੀ ਆਪਦੀ ਟਾਈਮ ਟੂ ਟਾਈਮ ਚੋ ਕੇ।
ਆਹ ਦੂਜਾ ਸੂਆ ਵੀਰ ਜੀ।
ਇਹ ਦੂਜਾ ਸੂਆ, ਇਹਨੂੰ ਸਮਾਂ ਕਿੰਨਾ ਕੁ ਹੋ ਗਿਆ ਅੱਜ ਨੂੰ?
ਹਾਂਜੀ, ਇਹ ਬਿਨ ਬੱਚੇ ਤੋਂ ਵੀਰ ਜੀ। ਇਹ ਸਮਾਂ ਵੀਰ ਜੀ ਮਹੀਨਾ ਲਾ ਲੇ, ਡੇਢ ਮਹੀਨਾ ਲਾ ਲੇ, ਤੇ ਜੋੜੀ ਇੱਕੋ ਘਰੋਂ ਲਈ, ਘਰ ਵਾਲੇ ਮਹੀਨਾ ਮਹੀਨਾ ਆਂਦੇ ਸੀ, ਮੇਰੇ ਵੱਲੋਂ ਕੋਈ ਡੇਢ ਮਹੀਨਾ ਲਾ ਲੇ, ਕੋਈ ਗੱਲ ਨਹੀਂ ਵੀਰ ਜੀ, ਇਹਦੇ ਨਾਲ ਬੱਚੇ ਨੇ।
ਹਾਂ, ਡੇਢ ਡੇਢ ਮਹੀਨੇ ਦੀ ਮੰਨ ਲਈ ਕੋਈ।
ਹਾਂਜੀ, ਦੁੱਧ ਦੇ ਥੱਲੇ 12 ਵਾ।
ਤੇ ਦੁੱਧ ਇਹਦੇ ਥੱਲੇ ਕਿੰਨਾ ਦੱਸਿਆ? 12, ਜਿਹੜਾ ਆਪਣੇ ਘਰੋਂ ਚੁਆ ਦਾਂਗੇ ਇੱਥੋਂ।
ਹਾਂਜੀ, ਚਵਾ ਕੇ ਦੇਣਾ ਵੀਰ ਜੀ, ਗੱਲਾਂ ਨਾਲ ਨਹੀਂ, ਚਵਾ ਕੇ ਦੇਣਾ ਆਪਾਂ।
ਸੂਆ ਦੂਜਾ।
ਹਾਂਜੀ,
ਲਓ ਵੀ, ਸਾਹੀਵਾਲ ਦਾ ਤੇ HF ਦਾ ਕ੍ਰੋਸ ਅੰਗ ਹੈਗਾ ਦੋਸਤੋ, ਠੀਕ ਆ। ਰੰਗ ਪ੍ਰਿੰਟ ਬਿਲਕੁਲ ਡੱਬੀ ਹੈ, ਤੁਸੀਂ ਵੇਖ ਸਕਦੇ ਜੇ। ਤੇ 12 ਕਿਲੋ ਦੁੱਧ ਆ ਦੇਖੋ
ਇਹਦੇ ਇਧਰਲੇ ਥਾਂ 'ਚ ਨਾ 7-8 ਧਾਰਾਂ ਘੱਟ ਜੋ।
ਆ ਮਗਰਲੇ ਚੋਂ ਉਲਟ ਬਹਿਣੀ ਵਾਲੀ ਹੈ, ਉਲਟ ਬਹਿਣੀ ਵਾਲੇ ਪਾਸਿਓਂ ਕੋਈ 10-12 ਧਾਰਾਂ ਘੱਟ ਨੇ।
ਹਾਂ, ਮਗਰਲੇ ਬਹਿਣ ਆਈ ਪਈ। ਹਾਂਜੀ,
ਬਾਕੀ ਆ ਤੁਸੀਂ ਵੇਖੋ ਥਣ, ਠੀਕ ਹੈ ਜੀ। ਆ ਲਓ,
ਬਸ ਨਾ ਡਰ ਪੁੱਤ।
ਠੀਕ ਹੈ ਜੀ। ਅੱਗੋਂ ਸੂਆ ਦੋਸਤੋ ਵੀਰਾਂ ਦਾ ਵੀ ਕੋਈ ਮਹੀਨੇ ਕੁ ਦਾ ਉੱਚਾ ਦੱਸਿਆ ਸੀ, ਪਰ ਕੋਈ ਅੱਗੋਂ ਡੇਢ ਮਹੀਨੇ ਦਾ ਮੰਨ ਕੇ ਤੁਸੀਂ ਸੌਦਾ ਕਰ ਲਿਓ। 12 ਕਿਲੋ ਦੁੱਧ, ਬਾਕੀ ਹਾਈਟ ਕੱਦ ਦੀ ਇਹ ਵੀ ਚੰਗੀ ਆ, ਸੰਭੀ ਸੁੰਭੀ ਚੰਗੀ ਆ, ਵਜਨ ਵੁਜਨ ਪੂਰਾ ਬੈਠਦਾ ਕਿ ਲੈ ਭਰਾ ਨਿਸ਼ਾਨ ਖੋਲ ਦੇ ਵੀ
ਰਾਜੀ ਵੀਰ ਜੀ, ਕੋਈ ਲਿੱਸੀ ਫਿੱਕੀ ਨਹੀਂ ਆ। ਹਾਂਜੀ, ਕਿਉਂਕਿ ਬਾਕੀ ਕੋਈ 7-8 ਧਾਰਾਂ ਕੋਈ ਦੱਸਦਾ ਨਹੀਂ ਹੁੰਦਾ ਵਪਾਰੀ, ਪਰ ਆਪਾਂ ਫਿਰ ਵੀ ਵੀਰ ਜੀ ਦੱਸ ਕੇ ਦੇਣਾ ਡੰਗਰ ਜਿਹੜਾ ਵੀ ਦੇਣਾ ਵਾ।
ਆ। ਬਸ ਦੂਰੋਂ ਨੇੜੇ ਉੱਥੇ ਆਣ ਕੇ ਕੋਈ ਮੁੜੇ ਫਿਰ ਪਰੇਸ਼ਾਨੀ ਦਾ ਸਾਹਮਣਾ ਜ਼ਰੂਰ ਕਰਨਾ ਉਹਨੇ, ਠੀਕ ਆ।
ਹਾਂਜੀ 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 ਵੀਰ ਜੀ,
ਸੋ ਗੱਲਾਂ ਜਿਹੜੀਆਂ ਦੋਸਤੋ ਬਿਲਕੁਲ ਬੇਸ਼ੱਕ ਵੱਡੀਆਂ ਵੀ ਆ ਤੇ ਛੋਟੀਆਂ ਵੀ ਆ, ਜਿੰਨਾ ਕੁ ਕੋਈ ਫਰਕ ਹੋਵੇ ਜ਼ਰੂਰ ਦੱਸ ਦਿਆ ਕਰੋ, ਕਿਉਂਕਿ ਬਾਅਦ ਵਿੱਚ ਕਿਸੇ ਨੇ ਦੂਰੋਂ ਨੇੜਿਓਂ ਤੁਰਨਾ ਤੇ ਖਰਾਬ ਨਾ ਕੋਈ ਹੋਵੇ। ਉਦਾਂ ਵੀਰ ਨੇ ਦੱਸ ਹੀ ਦਿੱਤਾ ਕੋਈ 10 12 ਕੁ ਧਾਰਾਂ ਦਾ ਜਿਹੜਾ ਉਲਟ ਬਹਿਣੀ ਵਾਲੇ ਪਾਸੇ ਕੋਈ ਮਗਰਲੇ ਥਣ ਦੇ ਵਿੱਚੋਂ 10 12 ਧਾਰਾਂ ਘੱਟ ਨੇ ਤੇ 12 ਕਿਲੋ ਦੁੱਧ ਇਸ ਵੈੜ ਦੇ ਥੱਲੇ ਜਿਹੜਾ ਹੁਣ ਹਾਜ਼ਰ ਆ। ਬਾਕੀ ਕੱਦ ਕੁੱਦ ਚੰਗਾ, ਇੱਕ ਮੀਡੀਅਮ ਹਾਈਟ ਹੁੰਦੀ ਆ ਵਿੱਚ ਵਿਚਾਲੇ ਵਾਲਾ ਸਾਈਜ਼, ਉਹ ਤੋਂ ਜਿਹੜੀ ਉੱਚੀ ਹਾਈਟ ਆ ਵੱਡੀਆਂ ਵੈੜਾਂ ਦੇ ਵਿੱਚ ਤੁਸੀਂ ਗਿਣਤੀ ਕਰ ਸਕਦੇ ਜੀ। ਆਹ ਮੂੰਹ ਮੱਥੇ ਦੀ ਜੀ। ਠੀਕ ਹੈ ਜੀ। ਆਹ ਤੋਰ ਲਓ।
ਚਲੋ ਆਇਆ ਆਇਆ ਚੱਲੀਏ ਉੱਥੇ।
ਅੱਛਾ ਨਿਸ਼ਾਨੇ ਦੀ ਕੀਮਤ ਕੀ ਕਰਦੇ ਆ?
ਮੁੱਲ ਵੀਰ ਜੀ ਇਹਦਾ ਕਰਦੇ 35,000, 30,500 ਦੀ ਦਵਾਂਗੇ ਵੀਰ ਜੀ।
ਹਾਂ,
ਹਾਂ ਹਾਂਜੀ।
30,500 ਦੀ। ਲੈ ਜੀ, ਸੋ 30,500 ਦੀ ਦੋਸਤੋ ਇਹ ਵੈੜ ਤੁਹਾਨੂੰ ਮਿਲ ਜੂਗੀ। ਇੱਕ ਜਿਹੜਾ ਆਪਣੇ ਕੋਲ ਲਾਸਟ ਵਿੱਚ ਇਹ ਐਨੀਮਲ ਆ ਗਿਆ ਜੀ।
ਇਹ ਵੀਰ ਜੀ ਇੱਕੇ ਘਰੋਂ ਲਈਆਂ, ਭਾਵੇਂ ਮਹੀਨੇ ਦੀ ਮੰਨ ਲੈਣ ਭਾਵੇਂ ਡੇਢ ਦੀ ਮੰਨ ਲੈਣ। ਇਹਦੇ ਥੱਲੇ ਦੁੱਧ 11 ਵਾ, 10 ਕਿਲੋ ਦੇ ਭਾਵੇਂ ਸੌਦਾ ਕਰ ਲੈਣ, ਕੋਈ ਗੱਲ ਨਹੀਂ ਆਪਾਂ ਨੂੰ।
ਅੱਛਾ ਜੀ,
ਹਾਂ
10 ਕਿਲੋ ਆਪਣਾ ਮਤਲਬ ਕਿ ਮੰਨ ਕੇ ਕੋਈ 10 ਹੀ ਸੌਦਾ ਕਰ ਲੈ, ਹੈ 10 ਵੱਧ ਹੀ ਹੋਊਗਾ।
ਹਾਂ, 10 ਕਿਲੋ ਕਰਕੇ ਸੌਦਾ ਕਰੇ ਵੀਰ। ਹਾਂਜੀ, ਦਸੋਂ ਵੱਧ 11 ਆਊਗਾ ਵੀਰ ਜੀ, ਕੱਦ ਵੱਡਾ ਵਾ ਤੇ ਦੁੱਧ ਦੀ ਆਪਣੀ ਗਾਰੰਟੀ, ਭਾਵੇਂ ਬਾਲਟੀਆਂ ਜਿਹੜੀ ਮਰਜ਼ੀ ਲੈ ਲੈ, 6 ਕਿਲੋ ਤੋਂ ਲੈ ਕੇ 12 ਕਿਲੋ ਤੱਕ ਬਾਲਟੀ ਆਪਣੇ ਤੋਂ, ਜਿਹੜੀ ਚੀਜ਼ 'ਚ ਖੁਸ਼ੀ ਜਿਹੜੀ ਮਰਜ਼ੀ ਬਾਲਟੀ ਚ ਹੋ ਸਕਦਾ।
ਕੱਦ ਵੱਡਾ ਤੇ ਹਾਂ ਹਾਂਜੀ
ਇਹ ਨਹੀਂ ਵੀਰ ਜੀ ਕਈਆਂ ਨੇ 5-4 ਕਿਲੋ ਵਾਲੇ ਰੱਖੇ, 5-4 ਕਿਲੋ ਚੋਣ ਦਾ ਮਜ਼ਾ ਨਹੀਂ ਆਉਂਦਾ ਵੀਰ ਜੀ।
ਬਿਲਕੁਲ ਹਾਂ।
ਹਾਂ,
ਅੱਛਾ ਨਿਸ਼ਾਨ ਸੂਆ ਕਿੰਨਵਾਂ ਹੋ ਗਈ ਹੈ?
ਇਹ ਸੂਆ ਦੂਜਾ ਵੀਰ ਜੀ।
ਦੂਜਾ।
ਹਾਂ,
ਲਓ ਜੀ ਦੂਜਾ ਸੂਆ ਕੋਈ ਵੀਰ ਮੰਨ ਲੇ। ਕੱਦ ਫੁੱਲ ਵੱਡਾ, ਠੀਕ ਆ ਜੀ, ਪੂਰੇ ਵੱਡੇ ਕੱਦ ਦੇ ਵਿੱਚ ਆ।
ਬਾਕੀ
ਬਾਕੀ ਠੰਡੀ ਧੀਰੀ ਸੀਡਸ ਅਲੱਗ, ਮਹੀਨਾ ਇਹਨੂੰ ਵੀ ਤੁਸੀਂ ਕੋਈ ਡੇਢ ਮੰਨ ਕੇ ਸੌਦਾ ਕਰ ਲਿਓ।
ਹਾਂ,
HF ਤੇ ਜਰਸੀ ਦਾ ਥੋੜਾ ਜਿਹਾ ਕ੍ਰੋਸ ਆ, ਬਾਕੀ ਫੁੱਲ ਵੱਡੀ ਹਾਈਟ ਆ। ਤੇ ਦੁੱਧ ਕਿੰਨਾ ਦੱਸਿਆ?
ਬਾਕੀ ਸੀਲਸ 11 11 ਵੀਰ ਜੀ।
12 11 11 ਕਿਲੋ।
ਹਾਂ,
ਲਓ ਜੀ 11 ਕਿਲੋ ਦੁੱਧ ਆ ਵੈਸੇ, ਠੀਕ ਹੈ ਜੀ। ਤੇ ਆ ਕੇ ਚੋ ਕੇ ਆਪਦੀ ਤਸੱਲੀ ਕੋਈ ਵੀਰ ਕਰ ਸਕਦਾ। ਬਾਕੀ ਚੋਣ ਚ ਨਹੀਂ ਤਾਂ ਬਰਾਬਰ ਪੂਰਾ ਥਣਾ ਦਾ।
ਬਰਾਬਰ ਬਰਾਬਰ ਵੀਰ ਜੀ, ਬਰਾਬਰ।
ਠੀਕ ਹੈ ਜੀ, ਆਹ ਲਓ ਜੀ, ਠੀਕ ਆ।
ਹਾਂ,
ਤਾਂ ਪੂਰੀ ਵੱਡੀ ਆ ਹਾਈਟ ਕੱਦ ਦੀ ਪੂਰੀ ਵੱਡੀ ਆ, ਲੰਬੀ ਲੰਬੀ ਪੂਰੀ ਆ, ਉੱਚੀ ਪੂਰੀ ਆ, ਠੀਕ ਆ ਜੀ। ਤੇ 11 ਕਿਲੋ ਦੁੱਧ, ਮਹੀਨਾ ਡੇਢ ਜਿਹੜਾ ਦੋਸਤੋ ਸੂਈ ਨੂੰ ਹੋ ਗਿਆ, ਬਿਨ ਬੱਚੇ ਤੋਂ ਆ। ਇਸੇ ਤਰ੍ਹਾਂ ਜਿਹੜਾ ਤੁਸੀਂ ਅੱਗੇ ਪਹਾੜਾ ਪਾਓ ਚਾਹੇ ਤਾਂ ਬਹਿ ਕੇ ਜਿਹੜੀ ਚਵਾਈ ਕਰ ਸਕਦੇ ਜੀ।
ਬਾਕੀ ਕੁਛ ਨਹੀਂ ਆਂਦੀ ਵੀਰ ਜੀ, ਜਿੱਦਾਂ ਮਰਜ਼ੀ ਜਿੱਥੇ ਮਰਜ਼ੀ ਹੱਥ ਹੁੱਥ ਫੇਰੀ ਜਾਓ।
ਹਾਂ
ਹਾਂ,
ਲੈ ਵੀ ਠੀਕ ਆ, ਠੰਡੀ ਧੀਰੀ ਆ, ਸੀਲਸ ਲੱਗ ਆ ਲਓ।
ਚਲਾ ਚੱਲੀਏ।
ਲਓ ਜੀ, ਇਹ ਲਾਸਟ ਵਿੱਚ ਵੈੜ ਤੁਹਾਨੂੰ ਦਿਖਾਉਣੀ ਸੀ, ਠੀਕ ਆ ਜੀ, ਚਾਰ ਵੈੜਾਂ ਸੀ ਅੱਜ।
ਜਿਹੜੇ ਬੰਨੇ ਮਰਜ਼ੀ ਬਹੀ ਜਾ ਵੀਰ ਜੀ, ਕੋਈ ਲੱਤ ਮਾਰਦਾ ਨਹੀਂ ਹੈਗਾ।
ਹਾਂ। ਲਓ ਜੀ, ਕਰੀ ਜਾਓ ਤਸੱਲੀਆਂ ਜਿੱਦਾਂ ਮਰਜ਼ੀ।
ਆ ਇੱਕ ਸੱਚ ਬੱਚਾ ਵੀ ਹੈਗਾ ਜੇ, ਪਰ ਚੱਲਦਾ ਨਹੀਂ ਜੋ। ਆ ਮੜਾ ਵਿਖਾ ਦੋ।
ਵਿਚਕਾਰ ਸੈਂਟਰ 'ਚ।
ਹਾਂ, ਸੈਂਟਰ 'ਚ ਹੈਗਾ, ਕਿਉਂਕਿ ਵਿਖਾ ਦੋ, ਕਿਉਂਕਿ ਦੂਰੋਂ ਨੇੜੋਂ ਆਉਣਾ ਵਾ ਤੇ ਕਿਸੇ ਵੀਰ ਭਰਾ ਨੇ ਕਿਸੇ ਵੇਲੇ ਧਿਆਨ ਨਹੀਂ ਪੈਂਦਾ ਆਪਾਂ ਜ਼ਰੂਰ।
ਆਹ ਲਓ ਜੀ, ਠੀਕ ਆ ਜੀ, ਕਈ ਵਾਰ ਧਿਆਨ ਨਹੀਂ ਜਾਂਦਾ। ਉਲਟ ਬਹਿਣੀ ਵਾਲੀ ਸਾਈਡ ਵਿਚਕਾਰ ਲੱਗਾ ਸੈਂਟਰ 'ਚ।
ਹਾਂਜੀ ਹਾਂਜੀ।
ਚਲੋ ਮਾੜੀ ਜਿਹੀ ਫੋਟ ਹੈਗੀ ਆ, ਬਾਕੀ ਚੱਲਦੀ ਨਹੀਂ ਗੀ, ਚੱਲਦੇ ਚਾਰ ਥਣ ਹੀ। ਲੈ ਵੀ ਨਿਸ਼ਾਨ, ਇਹਦੀ ਕੀਮਤ ਦੱਸ ਦੇ ਫਿਰ।
ਮੁੱਲ ਇਹਦਾ ਵੀ ਵੀਰ ਜੀ 35 ਆ, ਇਹ ਵੀ 30,500 ਦੀ ਦਵਾਂਗੇ।
ਹਾਂ, 30,500 ਦੀ।
ਹਾਂਜੀ ਹਾਂਜੀ।
ਲੈ ਮੌਜਾਂ ਕਰਨ ਵੀਰ ਹੈ।
ਬਾਕੀ ਦੁੱਧ ਦੀ ਆਪਣੀ ਗਾਰੰਟੀ ਹੋਊਗੀ, ਜਿੰਨੇ ਡੰਗ ਮਰਜ਼ੀ ਇਥੇ ਤਸੱਲੀ ਕਰਨਾ।
ਹਾਂ, ਵੀ ਇਹ ਨਹੀਂ ਹੈਗਾ ਵੀ ਸਵੇਰ ਚਵਾਤੀ ਸ਼ਾਮ ਨੂੰ ਨਾ ਨੁੱਕਰ ਕਰਨੀ।
ਹਾਂਜੀ, ਕਿਉਂ ਇਹ ਨਹੀਂ ਚਵਾਤੀ ਵੀਰ ਜੀ, ਭਾਵੇਂ ਟਾਈਮ ਤੋਂ ਟਾਈਮ ਜਿੰਨੇ ਦਾ ਭਾਵੇਂ ਚਾਰ ਡੰਗ ਚੋਲਣ, ਕੋਈ ਗੱਲ ਨਹੀਂ ਆਪਾਂ ਨੂੰ, ਇਹ ਚ ਨਹੀਂ ਕੋਈ ਗੁੱਸਾ ਅਗਲਾ ਵੀਰ ਜੀ।
ਹਾਂ,
ਡਰ ਤੇ ਉਹਨੂੰ ਹੁੰਦਾ ਜਿਹਨੇ ਦੁੱਧ ਮਤਲਬ ਦੱਸਣਾ ਕੋਈ ਤੇ ਨਿਕਲਣਾ ਕੁਝ ਆ। ਸਾਡੇ ਨਾਲ ਵੀ ਹੁੰਦਾ ਕਈ ਵਾਰ, ਅਸੀਂ ਵੀ ਬਾਹਰੋਂ ਡੰਗਰ ਲਈਦਾ, ਹੱਥ ਮਤਲਬ ਹੱਥ ਲਾਉਣ ਦਿੰਦੇ ਆ, ਬਸ ਸੌਦਾ ਕਰ ਲਈਦਾ ਦੁੱਧ ਦੇ ਹਿਸਾਬ ਨਾਲ।
ਹੱਥ ਨਹੀਂ ਲਾਉਣ ਦਿੰਦੇ ਫਿਰ। ਹਾਂ
ਇੱਕ ਨੇ 16 ਕਿਲੋ ਦੁੱਧ ਦੱਸਿਆ ਸੀ ਤੇ ਸ਼ਾਮੀ ਦੇ 8 ਕਿਲੋ ਚਵਾਤਾ, ਸਵੇਰੇ 8 ਕਿੱਥੋਂ ਹੋਣਾ ਸੀ?
ਹਾਂ,
ਆਂਦਾ ਸੀ ਤੇਰੇ ਚੋਣ 'ਚ ਫਰਕ ਪੈ ਗਿਆ, ਸਵੇਰੇ ਵੀ 5 ਕਿਲੋ ਦੀ ਬਾਲਟੀ ਨਹੀਂ ਭਰੀ ਵੀਰ ਜੀ।
ਨਹੀਂ ਚੋਣ 'ਚ ਫਰਕ ਨਹੀਂ ਪੈਂਦਾ, ਇਹ ਕੰਮ ਦੇ ਵਿੱਚ ਪਹਿਲਾਂ ਫਰਕ ਪੈ ਜਾਂਦਾ ਜਿੰਨਾ ਦੱਸੀ ਦਾ ਦੁੱਧ। ਲੈ ਵੀ ਦੋਸਤੋ,
ਕਿਉਂਕਿ ਦੱਸੋ ਨਾ ਵੀਰ ਜੀ ਜਿੰਨਾ ਹੋਣਾ ਵਾ।
ਹਾਂ, ਇਹ ਜਿੰਨਾ ਜਿੰਨਾ ਦੋਸਤੋ ਦੁੱਧ ਦੱਸਿਆ, ਵੈਸੇ ਵੀਰ ਉਹਨਾਂ ਦਾ ਇੱਕ ਡੇਅਰੀ ਦਾ ਕੰਮ ਵੀ ਆ, ਨਾਲ ਦੁੱਧ ਬਾਅਦ ਜਿਹੜਾ ਸ਼ਹਿਰਦਾਰੀ ਦੇ ਵਿੱਚ ਵੀ ਲੱਗਾ, ਉਸ ਅਕੋਰਡਿੰਗ ਜਿਹੜਾ ਰੋਜ਼ ਦਾ ਮਿਣਤੀ ਗਿਣਤੀ ਵਿੱਚ ਆਉਂਦਾ ਰਹਿੰਦਾ। ਬਾਕੀ ਕੋਈ ਵੀਰ ਆਪਦੀ ਚੋ ਕੇ ਤਸੱਲੀ ਕਰ ਸਕਦਾ, ਪਸ਼ੂ ਸਾਰੇ ਦੁੱਧ ਤੇ ਆ।
ਕਈ ਤੇ ਵੀਰ ਫੋਨ ਲਾਈ ਜਾਂਦੇ ਆ, ਡੰਗਰ ਮਤਲਬ ਵਿਕ ਜਾਂਦੇ ਵੀਡੀਓ ਤੇ, ਹੋਰ ਡੰਗਰ ਦਵਾ ਦਾ ਦੇ ਵੀ ਜੀ।
ਹਾਂ
ਇਹ ਕੰਮ ਨਹੀਂ ਆਪਾਂ ਲਾਮਾ ਨਹੀਂ ਕਿਸੇ ਤੋਂ ਲੈਣਾ, ਡੰਗਰ ਜਿੱਥੋਂ ਲੈਣਾ ਦੋ ਟਾਈਮ ਚੋ ਕੇ ਤਸੱਲੀ ਕਰਕੇ ਲੈਣਾ ਵਾ ਤੇ ਫੇਰ ਆਪਾਂ ਵੀਡੀਓ ਪਾਉਣੀ ਵੀਰ ਜੀ।
ਆ ਸਹੀ। ਹਾਂ, ਤੇ ਸੁਝਾਅ ਵੀ ਇਹੋ ਹੁੰਦਾ ਨਿਸ਼ਾਨ ਆਪਣਾ ਵੀ ਇੱਕ ਦੋ ਡੰਗ ਚੋ ਕੇ ਲਵੋ, ਠੀਕ ਆ।
ਹਾਂਜੀ ਹਾਂਜੀ। ਕਈ ਵੀਰ ਆਖੀ ਜਾਂਦੇ ਦਵਾ ਦਵ ਲਿਆਣ ਕੇ ਡੰਗਰ ਤੇਰਾ ਰੇਟ ਸਸਤਾ, ਦਵਾ ਦਵ ਫੜਾ ਦੇ। ਉਹ ਫੜਾਉਣ ਵਾਲਾ ਕੰਮ ਨਹੀਂ ਵੀਰ ਜੀ, ਫਾਇਦਾ ਕੀ ਆ ਜੇ ਆਪਾਂ ਲਿਆਣ ਕੇ ਗਲੋਂ ਗਲਾਵਾਂ ਲਾਤਾ ਤੇ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ।
ਲਓ ਵੀ ਇਹ ਸਿਆਣੀਆਂ ਗੱਲਾਂ ਨੇ ਵੀਰ ਨਿਸ਼ਾਨ ਦੀਆਂ, ਵਪਾਰ ਦੀ ਲਾਈਨ ਆ, ਠੀਕ ਆ ਜੀ। ਹਾਂ, ਵਪਾਰ ਦੀ ਲਾਈਨ ਆ। ਬਿਲਕੁਲ ਜੀ, ਬਿਲਕੁਲ ਬਿਲਕੁਲ। ਕੱਲਾ ਬੰਦਾ ਚੋਂਦਾ ਕੋਈ ਘੰਟਾ ਡੇਢ ਲੱਗ ਹੀ ਜਾਂਦਾ। ਲਓ ਦੋਸਤੋ, ਇਹ ਐਨੀਮਲ ਨੇ ਅੱਜ ਵੀਰ ਨਿਸ਼ਾਨ ਦੇ ਕੋਲ ਤੇ ਬੋਲਦੇ ਨਿਸ਼ਾਨ ਨੰਬਰ ਇੱਕ ਵਾਰੀ ਫੇਰ।
ਨੰਬਰ ਵੀਰ ਜੀ 70876 74417।
ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਪੰਜ ਨਗ ਤੁਹਾਨੂੰ ਦਿਖਾਏ ਆ, ਟੋਟਲ ਚਾਰ ਵਹਿੜਾਂ ਸੀਗੀਆਂ, ਇੱਕ ਮੱਝ ਦਿਖਾਈ ਆ। ਮੱਝ ਦੇ ਥੱਲੇ ਦੁੱਧ ਵੀ ਚਲੋ 7 ਕਿਲੋ ਵੀਰ ਨੇ ਦੱਸਿਆ, ਬਾਕੀ ਮੁੱਲ 47,000 ਆ। ਇਸੇ ਤਰ੍ਹਾਂ ਬਿਲਕੁਲ ਵਾਜਬ ਰੇਟ ਆ, ਛੋਟੇ ਛੋਟੇ ਰੇਟ ਆ ਤੇ ਸੋਏ ਸਵਾਏ ਪਸ਼ੂ ਆ। ਕਿਸੇ ਗੱਭਣ ਪਸ਼ੂ ਦੀ ਹੁੰਦਾ ਵੀ ਚਲੋ ਤਿੱਪ ਕੇ ਤਸੱਲੀ ਕਰਨੀ ਆ, ਸੋਏ ਸਵਾਏ ਆ, ਦੁੱਧ ਤੇ ਆ, ਕੋਈ ਵੀਰ ਜਿੰਨਾ ਦੱਸਿਆ ਗਿਆ ਕਿਹਾ ਗਿਆ ਉਨੀ ਚੋ ਕੇ ਤਸੱਲੀ ਕਰ ਸਕਦਾ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।